ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਅਮਰਦਾਸ ਜੀ ਦੀ ਜੀਵਨੀ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਪਿਤਾ ਸ਼੍ਰੀ ਤੇਜਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬਾਸਰਕੇ ਵਿੱਚ ਹੋਇਆ। ਆਪ ਜੀ ਦਾ ਵਿਆਹ ਸ਼੍ਰੀ ਦੇਵੀ ਚੰਦ ਬਹਿਲ ਦੀ ਪੁੱਤਰੀ ਬੀਬੀ ਮਨਸਾ ਦੇਵੀ ਜੀ ਨਾਲ ਹੋਇਆ। ਆਪ ਜੀ ਦੇ ਘਰ ਦੋ ਪੁੱਤਰਾਂ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਅਤੇ ਦੋ ਧੀਆਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਨੇ ਜਨਮ ਲਿਆ। ਗੁਰੂ ਅਮਰਦਾਸ ਜੀ ਪਰਿਵਾਰਕ ਪਿਛੋਕੜ ਤੋਂ ਵੈਸ਼ਨਵ ਮਤ ਦੇ ਧਾਰਨੀ ਹੋਣ ਕਰਕੇ ਹਰ ਸਾਲ ਹਰਿਦੁਆਰ ਦੀ ਯਾਤਰਾ ਉੱਤੇ ਜਾਇਆ ਕਰਦੇ ਸਨ। ਇਸ ਯਾਤਰਾ ਦੌਰਾਨ ਆਪ ਜੀ ਰਸਤੇ ਵਿੱਚ ਇੱਕ ਸਰਾਂ ਦੇ ਵਿੱਚ ਠਹਿਰਦੇ ਸਨ। ਸਰਾਂ ਦਾ ਮਾਲਕ ਪੰਡਤ ਦੁਰਗੋ ਜੋਤਿਸ਼ ਵਿੱਦਿਆ ਦੇ ਵਿੱਚ ਬੜਾ ਮਾਹਿਰ ਸੀ। ਇੱਕ ਵਾਰੀ ਬਾਬਾ ਅਮਰਦਾਸ ਜੀ ਉਸ ਦੀ ਸਰਾਂ ਦੇ ਵਿੱਚ ਲੇਟੇ ਹੋਏ ਸਨ ਕਿ ਉਸ ਜੋਤਸ਼ੀ ਪੰਡਤ ਦੀ ਨਿਗਾਹ ਉਹਨਾਂ ਦੇ ਚਰਨਾਂ ਉੱਤੇ ਪਈ ਅਤੇ ਉਹ ਬਾਬਾ ਅਮਰਦਾਸ ਜੀ ਦੇ ਚਰਨਾਂ ਵਿੱਚ ਪਦਮ ਰੇਖਾ ਦੇਖ ਕੇ ਬੜਾ ਹੀ ਹੈਰਾਨ ਹੋਇਆ ਤੇ ਉਹਨਾਂ ਨੂੰ ਆਖਣ ਲੱਗਿਆ, ਇੱਕ ਦਿਨ ਮਹਾਨ ਅਵਤਾਰੀ ਪੁਰਸ਼ ਬਣੋਗੇ ਜਾਂ ਫਿਰ ਚੱਕਰਵਰਤੀ ਰਾਜੇ ਬਣ ਕੇ ਸੰਸਾਰ ਉੱਤੇ ਰਾਜ ਕਰੋਗੇ। ਬਾਬਾ ਅਮਰਦਾਸ ਜੀ ਨੂੰ ਪੰਡਿਤ ਦੀ ਇਹ ਭਵਿੱਖਬਾਣੀ ਉਸ ਸਮੇਂ ਝੂਠੀ ਹੀ ਜਾਪੀ ਤੇ ਅੱਖਾਂ ਦੇ ਵਿੱਚੋਂ ਅੱਥਰੂ ਕੇਰਦੇ ਹੋਏ ਆਖਣ ਲੱਗੇ ਕਿ ਮੈਂ ਵੀਹ ਵਾਰੀ ਹਰਿਦੁਆਰ ਦੀ ਯਾਤਰਾ ਤੋਂ ਆਇਆ ਹਾਂ, ਪਰ ਅਜੇ ਤੱਕ ਆਤਮ ਰਸ ਨੂੰ ਨਹੀਂ ਜਾਣ ਸਕਿਆ। ਮੇਰੇ ਜਿਹਾ ਅਭਾਗਾ ਕਿਸ ਤਰ੍ਹਾਂ ਕੋਈ ਅਵਤਾਰੀ ਪੁਰਸ਼ ਬਣ ਸਕਦਾ ਹੈ? ਪੰਡਿਤ ਆਖਣ ਲੱਗਾ ਕਿ ਇਹ ਜ਼ਰੂਰ ਹੋਵੇਗਾ, ਮੇਰਾ ਜੋਤਿਸ਼ ਕਦੀ ਗਲਤ ਨਹੀਂ ਹੋ ਸਕਦਾ। ਜਦੋਂ ਬਾਬਾ ਜੀ ਨੇ ਜਾਣ ਸਮੇਂ ਪੰਡਿਤ ਨੂੰ ਸਰਾਂ ਦੇ ਵਿੱਚ ਰੁਕਣ ਬਦਲੇ ਕੁਝ ਮਾਇਆ ਦੇਣੀ ਚਾਹੀ ਤਾਂ ਉਸ ਪੰਡਿਤ ਨੇ ਮਾਇਆ ਲੈਣ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਜਦੋਂ ਤੁਸੀਂ ਮਹਾਨ ਅਵਤਾਰੀ ਪੁਰਸ਼ ਜਾਂ ਚੱਕਰਵਰਤੀ ਰਾਜੇ ਬਣੋਗੇ ਤਾਂ ਉਸ ਸਮੇਂ ਮੈਂ ਆਪਣੀ ਇੱਛਾ ਅਨੁਸਾਰ ਤੁਹਾਡੇ ਤੋਂ ਆਪਣੀ ਭੇਟਾ ਮੰਗਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਅਮਰਦਾਸ ਜੀ ਦੀ ਜੀਵਨੀ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਪਿਤਾ ਸ਼੍ਰੀ ਤੇਜਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬਾਸਰਕੇ ਵਿੱਚ ਹੋਇਆ। ਆਪ ਜੀ ਦਾ ਵਿਆਹ ਸ਼੍ਰੀ ਦੇਵੀ ਚੰਦ ਬਹਿਲ ਦੀ ਪੁੱਤਰੀ ਬੀਬੀ ਮਨਸਾ ਦੇਵੀ ਜੀ ਨਾਲ ਹੋਇਆ। ਆਪ ਜੀ ਦੇ ਘਰ ਦੋ ਪੁੱਤਰਾਂ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਅਤੇ ਦੋ ਧੀਆਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਨੇ ਜਨਮ ਲਿਆ। ਗੁਰੂ ਅਮਰਦਾਸ ਜੀ ਪਰਿਵਾਰਕ ਪਿਛੋਕੜ ਤੋਂ ਵੈਸ਼ਨਵ ਮਤ ਦੇ ਧਾਰਨੀ ਹੋਣ ਕਰਕੇ ਹਰ ਸਾਲ ਹਰਿਦੁਆਰ ਦੀ ਯਾਤਰਾ ਉੱਤੇ ਜਾਇਆ ਕਰਦੇ ਸਨ। ਇਸ ਯਾਤਰਾ ਦੌਰਾਨ ਆਪ ਜੀ ਰਸਤੇ ਵਿੱਚ ਇੱਕ ਸਰਾਂ ਦੇ ਵਿੱਚ ਠਹਿਰਦੇ ਸਨ।
ਸਰਾਂ ਦਾ ਮਾਲਕ ਪੰਡਤ ਦੁਰਗੋ ਜੋਤਿਸ਼ ਵਿੱਦਿਆ ਦੇ ਵਿੱਚ ਬੜਾ ਮਾਹਿਰ ਸੀ। ਇੱਕ ਵਾਰੀ ਬਾਬਾ ਅਮਰਦਾਸ ਜੀ ਉਸ ਦੀ ਸਰਾਂ ਦੇ ਵਿੱਚ ਲੇਟੇ ਹੋਏ ਸਨ ਕਿ ਉਸ ਜੋਤਸ਼ੀ ਪੰਡਤ ਦੀ ਨਿਗਾਹ ਉਹਨਾਂ ਦੇ ਚਰਨਾਂ ਉੱਤੇ ਪਈ ਅਤੇ ਉਹ ਬਾਬਾ ਅਮਰਦਾਸ ਜੀ ਦੇ ਚਰਨਾਂ ਵਿੱਚ ਪਦਮ ਰੇਖਾ ਦੇਖ ਕੇ ਬੜਾ ਹੀ ਹੈਰਾਨ ਹੋਇਆ ਤੇ ਉਹਨਾਂ ਨੂੰ ਆਖਣ ਲੱਗਿਆ, ਇੱਕ ਦਿਨ ਮਹਾਨ ਅਵਤਾਰੀ ਪੁਰਸ਼ ਬਣੋਗੇ ਜਾਂ ਫਿਰ ਚੱਕਰਵਰਤੀ ਰਾਜੇ ਬਣ ਕੇ ਸੰਸਾਰ ਉੱਤੇ ਰਾਜ ਕਰੋਗੇ। ਬਾਬਾ ਅਮਰਦਾਸ ਜੀ ਨੂੰ ਪੰਡਿਤ ਦੀ ਇਹ ਭਵਿੱਖਬਾਣੀ ਉਸ ਸਮੇਂ ਝੂਠੀ ਹੀ ਜਾਪੀ ਤੇ ਅੱਖਾਂ ਦੇ ਵਿੱਚੋਂ ਅੱਥਰੂ ਕੇਰਦੇ ਹੋਏ ਆਖਣ ਲੱਗੇ ਕਿ ਮੈਂ ਵੀਹ ਵਾਰੀ ਹਰਿਦੁਆਰ ਦੀ ਯਾਤਰਾ ਤੋਂ ਆਇਆ ਹਾਂ, ਪਰ ਅਜੇ ਤੱਕ ਆਤਮ ਰਸ ਨੂੰ ਨਹੀਂ ਜਾਣ ਸਕਿਆ। ਮੇਰੇ ਜਿਹਾ ਅਭਾਗਾ ਕਿਸ ਤਰ੍ਹਾਂ ਕੋਈ ਅਵਤਾਰੀ ਪੁਰਸ਼ ਬਣ ਸਕਦਾ ਹੈ? ਪੰਡਿਤ ਆਖਣ ਲੱਗਾ ਕਿ ਇਹ ਜ਼ਰੂਰ ਹੋਵੇਗਾ, ਮੇਰਾ ਜੋਤਿਸ਼ ਕਦੀ ਗਲਤ ਨਹੀਂ ਹੋ ਸਕਦਾ। ਜਦੋਂ ਬਾਬਾ ਜੀ ਨੇ ਜਾਣ ਸਮੇਂ ਪੰਡਿਤ ਨੂੰ ਸਰਾਂ ਦੇ ਵਿੱਚ ਰੁਕਣ ਬਦਲੇ ਕੁਝ ਮਾਇਆ ਦੇਣੀ ਚਾਹੀ ਤਾਂ ਉਸ ਪੰਡਿਤ ਨੇ ਮਾਇਆ ਲੈਣ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਜਦੋਂ ਤੁਸੀਂ ਮਹਾਨ ਅਵਤਾਰੀ ਪੁਰਸ਼ ਜਾਂ ਚੱਕਰਵਰਤੀ ਰਾਜੇ ਬਣੋਗੇ ਤਾਂ ਉਸ ਸਮੇਂ ਮੈਂ ਆਪਣੀ ਇੱਛਾ ਅਨੁਸਾਰ ਤੁਹਾਡੇ ਤੋਂ ਆਪਣੀ ਭੇਟਾ ਮੰਗਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।